ਇਹ ਸਾਰਾ ਇਹ ਬਾਬੇ ਨੇ ਤੇਰੇ ਤੇ ਇਹ ਕਿਰਪਾ ਕਰਕੇ ਸਾਰਾ ਕੁਝ ਕੀਤਾ ਹੈਗਾ ਇਹ।
ਹਾਂਜੀ।
ਠੀਕ ਹੈ, ਬਾਬੇ ਦਾ ਲੜ ਨਹੀਂ ਆਪਾਂ ਕਦੇ ਵੀ ਛੱਡਣਾ ਹੈਗਾ। ਠੀਕ ਹੈ, ਹਾਂ, ਪਰਮਾਤਮਾ ਦਾ ਲੜ ਨਹੀਂ ਆਪਾਂ ਕਦੇ ਵੀ ਛੱਡਣਾ ਹੈਗਾ, ਠੀਕ ਹੈ। ਆਹੀ ਰੂਪ ਬਣਾਈ ਰੱਖਣਾ ਹੈਗਾ ਆਪਾਂ, ਠੀਕ ਹੈ। ਹਾਂ, ਹੋਰ ਕਿਰਪਾ ਹੋਊਗੀ, ਵੇਖੀ ਚੱਲੀਂ ਤੂੰ, ਪਰਮਾਤਮਾ ਕਿਰਪਾ ਕਰੂਗਾ, ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਸ਼ਹੀਦ ਸਿੰਘਾਂ, ਮਾਤਾ ਗੁਜਰੀ ਜੀ ਦੀ ਯਾਦ ਦੇ ਵਿੱਚ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਅੱਜ ਆਪਾਂ ਵੀਰ ਗੁਰਚਰਨ ਸਿੰਘ ਜੀ, ਜੋ ਕਿ ਬਹਿਬਲ ਖੁਰਦ ਤੋਂ ਹਨ, ਜ਼ਿਲ੍ਹਾ ਫਰੀਦਕੋਟ, ਇਹਨਾਂ ਨੂੰ ਇੱਕ ਈ-ਰਿਕਸ਼ਾ ਦੀ ਸੇਵਾ ਜੋ ਕਿਰਤ ਪ੍ਰੋਜੈਕਟ ਦੇ ਤਹਿਤ ਕੀਤੀ ਗਈ ਹੈ। ਵੀਰ ਜੀ ਨੂੰ ਇਹ ਸੇਵਾ ਹੈਲਪ ਅ ਸਿੱਖ ਟੀਮ ਅਤੇ ਹੈਲਪ ਅ ਸਿੱਖ ਦੇ ਨਾਲ ਜੁੜੀ ਹੋਈ ਸੰਗਤ ਦੇ ਸਹਿਯੋਗ ਨਾਲ ਇਹ ਉਹਨਾਂ ਦੀ ਕਿਰਤ ਕਮਾਈ ਦੇ ਵਿੱਚ ਵਾਧਾ ਕਰਨ ਵਾਸਤੇ ਇਹ ਈ-ਰਿਕਸ਼ਾ ਦੀ ਸੇਵਾ ਕੀਤੀ ਗਈ ਆ। ਵੀਰ ਜੀ ਜੋ ਕਿ ਲੱਤਾਂ ਤੋਂ ਅਪੰਗ ਹਨ ਅਤੇ ਹੋਰ ਕੋਈ ਕੰਮ ਨਹੀਂ ਸੀ ਕਰ ਸਕਦੇ, ਸੋ ਪਿਛਲੇ ਸਮੇਂ ਦੌਰਾਨ ਵੀਰ ਜੀ ਦੇ ਨਾਲ ਹੈਲਪ ਅ ਸਿੱਖ ਦੀ ਟੀਮ ਦਾ ਸੰਪਰਕ ਹੋਇਆ ਸੀ। ਉਸ ਤੋਂ ਬਾਅਦ ਜਦੋਂ ਅਸੀਂ ਘਰ ਦੀ ਹਾਲਾਤ ਵੇਖੇ ਕਿ ਗੁਰਸਿੱਖ ਫੈਮਿਲੀ ਹੈ ਜਿਹੜੀ, ਇਹ ਆਰਥਿਕ ਪੱਖੋਂ ਕਾਫੀ ਮਜਬੂਰ ਹਾਲਾਤਾਂ ਦੇ ਵਿੱਚ ਰਹਿ ਰਹੀ ਹੈ, ਤੇ ਫਿਰ ਸੋਚਿਆ ਕਿ ਇਸ ਫੈਮਿਲੀ ਵਾਸਤੇ, ਇਹਨਾਂ ਦੀ ਕਿਰਤ ਕਮਾਈ ਵਾਸਤੇ ਕੋਈ ਪ੍ਰਬੰਧ ਕੀਤਾ ਜਾਵੇ। ਤਾਂ ਵੀਰ ਜੀ ਜੋ ਕਿ ਖੁਦ ਥ੍ਰੀ ਵੀਲਰ ਹੈ ਜਿਹੜਾ ਉਹ ਚਲਾ ਲੈਂਦੇ ਨੇ, ਕਿਉਂਕਿ ਇਹਨਾਂ ਨੂੰ ਜਾਣਕਾਰੀ ਹੈ, ਡਰਾਈਵਿੰਗ ਦੀ ਜਾਣਕਾਰੀ ਹੈ, ਇਸ ਕਰਕੇ ਅਸੀਂ ਸੋਚਿਆ ਕਿ ਇਹਨਾਂ ਵਾਸਤੇ ਈ-ਰਿਕਸ਼ੇ ਦਾ ਪ੍ਰਬੰਧ ਹੈ ਜਿਹੜਾ ਉਹ ਸਭ ਤੋਂ ਵਧੀਆ ਰਹੇਗਾ। ਸੋ ਅੱਜ ਪਰਮਾਤਮਾ ਦੀ ਕਿਰਪਾ ਹੋਈ ਆ, ਅਸੀਂ ਉਹਨਾਂ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਵੀਰ ਜੀ ਨੂੰ ਇਹ ਜਿਹੜਾ ਈ-ਰਿਕਸ਼ਾ ਹੈਗਾ ਉਹ ਅੱਜ ਸੌਂਪਿਆ ਹੈ। ਆਪ ਸਮੂਹ ਸਾਧ ਸੰਗਤ ਜਿਨ੍ਹਾਂ ਨੇ ਵੀ ਇਸ ਕਾਰਜ ਦੇ ਵਿੱਚ ਸਹਿਯੋਗ ਕੀਤਾ ਹੈ, ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਆਸ ਕਰਦੇ ਹਾਂ ਕਿ ਅੱਗੋਂ ਵੀ ਹੈਲਪ ਅ ਸਿੱਖ ਦੀ ਟੀਮ ਨੂੰ ਇਸੇ ਤਰ੍ਹਾਂ ਤੁਸੀਂ ਸਾਰੇ ਸਹਿਯੋਗ ਦਿੰਦੇ ਰਹੋਗੇ। ਹਾਂਜੀ ਪਿਆਰਿਓ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਅੱਜ ਪਰਮਾਤਮਾ ਦੀ ਕਿਰਪਾ ਹੋਈ ਆ ਤੇ ਅੱਜ ਈ-ਰਿਕਸ਼ਾ ਮਿਲ ਗਿਆ ਹੈਗਾ, ਕਿਵੇਂ ਮਹਿਸੂਸ ਹੁੰਦਾ ਫਿਰ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ।
ਪਹਿਲਾਂ ਕਿਵੇਂ, ਕਿਸ ਤਰ੍ਹਾਂ ਆਪਣਾ ਜਿਹੜਾ ਸੀਗਾ ਉਹ ਘਰ ਦੇ ਹਾਲਾਤ ਜਾਂ ਕਿਸ ਤਰ੍ਹਾਂ ਆਪਣੇ ਘਰ ਦੀ ਕਮਾਈ ਕਰਦੇ ਸੀ, ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਉਹ ਸੰਗਤ ਦੇ ਨਾਲ ਜ਼ਰੂਰ ਸਾਂਝਾ ਕਰੋ ਤੁਸੀਂ। ਪਰਮਾਤਮਾ ਦਾ ਧੰਨਵਾਦ ਕਰੋ ਤੇ ਸਾਰੀ ਸੰਗਤ ਤੁਹਾਡੇ ਨਾਲ ਹੈਗੀ ਹੈ, ਠੀਕ ਹੈ?
ਸਾਰੀ ਸੰਗਤ ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ ਜੀ, ਉਹਨਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਜੀ। ਜਿਨ੍ਹਾਂ ਨੇ ਮੇਰੇ ਬੱਚਿਆਂ ਲਈ, ਉਹ ਮੇਰੇ ਲਈ ਇੰਨਾ ਸਹਿਯੋਗ ਦਿੱਤਾ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ ਮੈਂ। ਤੇ ਮੈਂ ਕਿਰਾਏ 'ਤੇ ਦੁਕਾਨ ਲਈ ਹੋਈ ਸੀ, ਮੈਂ ਇੱਕ ਮਸ਼ੀਨ ਵੇਚ ਕੇ ਕਿਰਾਇਆ ਭਰਿਆ ਜੀ।
ਕੰਮ ਨਹੀਂ ਸੀ ਚੱਲਿਆ ਗਾ?
ਕੰਮ ਨਹੀਂ ਚੱਲਿਆ ਸੀ। ਉਸ ਤੋਂ ਬਾਅਦ ਜੀ ਮੇਰੇ ਹਾਲਾਤ ਹੀ ਇਹੋ ਜਿਹੇ ਹੋ ਗਏ ਸੀਗੇ ਜੀ ਕਿ ਇੱਕ ਟਾਈਮ ਰੋਟੀ ਨੂੰ ਵੀ ਬੱਚੇ ਤਰਸਦੇ ਹੁੰਦੇ ਸੀਗੇ ਜੀ। ਅੱਜ ਹੈਲਪ ਅ ਸਿੱਖ ਦੀ ਟੀਮ ਨੇ ਮੇਰਾ ਸਹਿਯੋਗ ਦਿੱਤਾ ਜੀ।
ਇੱਕ ਹੈਲਪ ਅ ਸਿੱਖ ਤਾਂ ਇੱਕ ਸਿਰਫ ਜਰੀਆ ਬਣਦੀ ਹੈਗੀ ਆ। ਸੰਗਤ ਜੀ, ਅਸੀਂ ਬੇਨਤੀ ਕਰਦੇ ਹੁੰਦੇ ਹਾਂ ਕਿ ਤੁਸੀਂ ਸਿੱਧਾ ਜਿਹੜਾ ਹੈਗਾ ਲੋੜਵੰਦ ਦਾ ਸਹਿਯੋਗ ਕਰੋ। ਸੋ
ਸੰਗਤ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।